ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਹਰਚਾ ਚੀਮਾ ਦੇ ਪਿੰਡ ਤੋਲਾ ਨੰਗਲ ਦੇ ਕਿਸਾਨ ਪੈਲੀਆਂ ਦੇ ਵਿੱਚ ਖਲੋਤੇ ਨੇ। ਜਿਹੜੀ ਕੱਲ ਸ਼ਾਮਾਂ ਨੂੰ ਕੁਦਰਤ ਵੱਲੋਂ ਜੋ ਕਰੋਪੀ ਕਿਸਾਨਾਂ ਦੇ ਉੱਤੇ ਹੋਈ ਆ, ਕੋਈ ਕਣਕ ਨਹੀਂ ਰਹਿ ਗਈ, ਕੋਈ ਡੰਗਰਾਂ ਵਾਸਤੇ ਪੱਠਾ ਨਹੀਂ ਰਹਿ ਗਿਆ, ਕੋਈ ਸਰੋਂ ਨਹੀਂ ਰਹਿ ਗਈ। ਤੇ ਵੇਖੋ, ਅਜੇ ਤੱਕ ਇਹ ਜਿਹੜਾ ਗਲੇ ਨੇ, ਅਜੇ ਤੱਕ ਆ ਕਿਸਾਨਾਂ ਨੇ ਹੱਥ 'ਚ ਫੜੇ ਨੇ। 12-14 ਘੰਟੇ ਹੋ ਗਏ ਆ ਤੇ ਅਜੇ ਤੱਕ ਖੁਰੇ ਨਹੀਂ, ਇੰਨੇ ਜ਼ਿਆਦਾ ਮੋਟੀ ਤਹਿ ਸੀ। ਇਹ ਕਰੋਪੀ ਜਿਹੜੀ ਆ ਕਿਸਾਨਾਂ ਦੀ ਦੇ ਉੱਤੇ ਹੋਈ ਆ, ਇਹ ਮਾਨ ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੀ ਕਿਸਾਨਾਂ ਦੀ ਪੈਲੀਆਂ ਦੀ ਜਿਹੜੀ ਆ ਗਰਦੌਰੀ ਕਰਾਈ ਜਾਵੇ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਨੂੰ ਕੰਪਨਸੇਟ ਕਰਨ ਤੇ ਇਹਨਾਂ ਦਾ ਰੋਜੀ ਰੋਟੀ ਜਿਹੜੀ ਆ ਉਹ ਚੱਲ ਸਕੇ। ਤੇ ਬਾਕੀ ਇਹ ਦੋ ਤਿੰਨ ਪਿੰਡ ਆ, ਝੰਜੋਟੀ ਆ, ਤੋਲਾ ਨੰਗਲ ਆ, ਭਿੱਟੇ ਵੱਢ ਆ, ਮੁਲਾਜ਼ਮ ਆ ਕੇ ਵੇਖ ਸਕਦੇ ਆ, ਸਰਕਾਰ ਭੇਜ ਕੇ ਵੇਖ ਸਕਦੀ ਆ। ਸੈਦੂਪੁਰ ਵੀ ਆ ਤੇ ਵੇਖ ਸਕਦੇ ਆ ਕੇ ਕਿ ਬਿਲਕੁਲ ਤਹਿ ਬਿਲਕੁਲ ਖਤਮ ਹੋ ਗਈ ਹੈ ਕਣਕ ਦੇ ਪੱਲੇ ਕੁਛ ਨਹੀਂ, ਕੋਈ ਰੋਟੀ ਰੋਜੀ ਦਾ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਰਹਿ ਗਿਆ। ਤੇ ਤੇਲੀ ਚੱਕ, ਤੋਲਾ ਨੰਗਲ ਸਾਰੇ ਜਿਹੜਾ ਰਕਬਾ ਵਾ, ਇਹਦੇ ਵਿੱਚ ਗਰਦੌਰੀ ਆ ਕੇ ਕਰਾਈ ਜਾਵੇ ਸਰਕਾਰ ਵੱਲੋਂ, ਤਾਂ ਜੋ ਕਿਸਾਨਾਂ ਦਾ ਉਹਨਾਂ ਨੂੰ ਥੋੜਾ ਬਹੁਤਾ ਉਹਨਾਂ ਦਾ ਮਤਲਬ ਰੋਜੀ ਰੋਟੀ ਜਿਹੜੀ ਉਹ ਚੱਲ ਸਕੇ। ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।